ਸਾਵਣ ਮਹੀਨੇ ਦੀ ਵੀਚਾਰ ਆਪਾਂ ਸਰਵਣ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਵਨ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆਂ ਦਿਸਨ ਸਭੇ ਸ਼ਾਰ,
ਵਾਹਿਗੁਰੂ
ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ।
ਵਾਹਿਗੁਰੂ ਵਾਹਿਗੁਰੂ
ਵਨ ਤਿਨ ਪ੍ਰਭ ਸੰਗ ਮੌਲਿਆ ਸਮਰਥ ਪੁਰਖ ਅਪਾਰ, ਹਰ ਮਿਲਨੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ, ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ।
ਵਾਹਿਗੁਰੂ ਜੀ।
ਸਾਵਣ ਤਿੰਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਸਾਵਣ ਦਾ ਮਹੀਨਾ ਪਿਆਰਿਓ ਬਰਸਾਤਾਂ ਦਾ ਮਹੀਨਾ ਗਿਣਿਆ ਗਿਆ ਔਰ ਸਾਵਣ ਦੇ ਮਹੀਨੇ ਦੀ ਵਰਖਾ ਦੇ ਨਾਲ ਤਪਸ਼ ਭਰੀ ਜ਼ਮੀਨ ਜਾਇਦਾਦ ਉਸ ਦੇ ਉੱਤੇ ਮੀਂਹ ਦੇ ਨਾਲ ਉਹ ਜ਼ਮੀਨ ਮੌਲਦੀ ਹੈ, ਖੇੜਾ ਆਉਂਦਾ ਹੈ।
ਵਾਹਿਗੁਰੂ
ਜਿਹੜੀਆਂ ਫਸਲਾਂ ਮੀਂਹ ਤੋਂ ਪਹਿਲਾਂ ਕੁਮਲਾਈਆਂ ਪਈਆਂ ਸੀ ਉਹਨਾਂ ਤੇ ਵੀ ਖੇੜਾ ਆਇਆ।
ਵਾਹਿਗੁਰੂ
ਪਿਆਰਿਓ, ਉਹ ਸਮਾਂ ਸੀ ਜਿਸ ਵੇਲੇ ਖੂਹਾਂ ਦੇ ਉੱਤੇ ਖੇਤੀ ਹੁੰਦੀ ਸੀ, ਕਿਤੇ ਪਾਣੀ ਹੁੰਦਾ ਸੀ, ਕਿਤੇ ਨਹੀਂ ਸੀ ਹੁੰਦਾ। ਅੱਜ ਤਾਂ ਪਰਮੇਸ਼ਰ ਨੇ ਬੜੀ ਕਿਰਪਾ ਕੀਤੀ ਹੈ, ਕਿੱਲੇ ਕਿੱਲੇ ਦੇ ਉੱਤੇ ਸਾਡੇ ਬੋਰ ਚੱਲਦੇ ਪਏ ਨੇ,
ਵਾਹਿਗੁਰੂ।
ਪਰ ਫਿਰ ਵੀ
ਸਤਿਗੁਰ ਜੀ
ਜੋ ਬਰਸਾਤਾਂ ਦੇ ਪਾਣੀ ਦੇ ਨਾਲ ਫਸਲ ਤੇ ਖੇੜਾ ਆਉਂਦਾ ਪਿਆਰਿਓ,
ਮਹਾਰਾਜ।
ਉਹ ਖੇੜਾ ਜਿੰਨਾ ਮਰਜ਼ੀ ਆਪਾਂ ਥੱਲਿਓਂ ਟਿਊਬਵੈੱਲਾਂ ਨਾਲ ਪਾਣੀ ਕੱਢ ਕੇ ਪਾ ਲਈਏ, ਨਹੀਂ ਆਉਂਦਾ।
ਵਾਹਿਗੁਰੂ
ਬਾਵੀਹਾ ਸਤਿਗੁਰੂ ਅੱਗੇ ਅਰਦਾਸ ਕਰਦਾ ਹੈ, ਬੇਨਤੀ ਕਰਦਾ ਹੈ, ਇੱਕ ਬੂੰਦ ਦੀ ਖਾਤਰ ਪਿਆਰਿਓ, ਇੱਕ ਬੂੰਦ ਨਾਲ ਤ੍ਰਿਪਤ ਹੋ ਜਾਂਦਾ ਉਹ।
ਵਾਹਿਗੁਰੂ
ਤਾਂ ਦਾ ਸੁਣੀ ਪੁਕਾਰ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਇਤਨੀ ਤਪਸ਼ ਭਰੇ ਮਾਹੌਲ ਦੇ ਵਿੱਚ ਉਸ ਨੂੰ ਵੀ ਪ੍ਰਭੂ ਦੇ ਪਿਆਰ ਦੀ ਤਾਂਘ ਲੱਗਦੀ ਹੈ ਪਿਆਰਿਓ, ਬੋਲਦਾ ਹੈ। ਤੇ ਫਿਰ ਸਤਿਗੁਰੂ ਜਦੋਂ ਬਰਸਾਤ ਕਰਦੇ ਨੇ ਤੇ ਬਰਸਾਤ ਦੇ ਵਿੱਚੋਂ ਇੱਕ ਕਣੀ ਦੇ ਨਾਲ ਤ੍ਰਿਪਤ ਹੋ ਜਾਂਦਾ, ਇੱਕ ਕਣੀ ਨਾਲ।
ਵਾਹਿਗੁਰੂ
ਔਰ ਸਤਿਗੁਰੂ ਕਹਿੰਦੇ ਨੇ, ਆਸਾੜ ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਆਹਾੜ ਦਾ ਮਹੀਨਾ ਤਪਸ਼ ਭਰੀਆਂ ਜ਼ਮੀਨਾਂ ਦੇ ਵਿੱਚੋਂ ਸੇਕ ਨਿਕਲਦਾ ਹੈ। ਬਬੀਹਾ ਵੀ ਅਰਦਾਸ ਕਰਦਾ ਹੈ ਔਰ ਸਾਧ ਸੰਗਤ ਵੀ ਅਰਦਾਸ ਕਰਦੀ ਹੈ, ਮਾਲਕ ਹੁਣ ਤੂੰ ਬਰਸ, ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਤੇ ਸਤਿਗੁਰੂ ਦੇ ਨਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਸਾਵਨ ਸਰਸੀ ਕਾਮਣੀ। ਪਿਆਰਿਓ, ਜਿਹੜੀ ਸਾਰੀ ਕਾਇਨਾਤ ਤੇ ਜੀਵ ਜੰਤ ਚੁਰਾਸੀ ਲੱਖ ਜੂਨ ਹੈ ਨਾ, ਉਹਨੂੰ ਇਸਤਰੀ ਨਿਆਈਂ ਗਿਣਿਆ ਗਿਆ ਹੈ। ਇੱਕ ਕੱਲਾ ਤੇ ਕੱਲਾ ਪ੍ਰਧਾਨ ਪੁਰਖ ਜਿਹੜਾ ਹੈ ਉਹ ਹੈ ਅਕਾਲ ਪੁਰਖ ਪਰਮਾਤਮਾ। ਔਰ ਤਪਸ਼ ਭਰੇ ਸਮੇਂ ਦੇ ਵਿੱਚੋਂ ਸਾਰੀ ਕਾਇਨਾਤ ਪਰਮੇਸ਼ਰ ਅੱਗੇ ਅਰਦਾਸ ਕਰਦੀ ਹੈ, ਨਾਮ ਜਪਦੀ ਹੈ, ਉਸ ਦੇ ਚਰਨਾਂ ਕਮਲਾਂ ਦਾ ਆਸਰਾ ਲੈਂਦੀ ਹੈ। ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ। ਔਰ ਪਰਮਾਤਮਾ ਦੇ ਪਿਆਰ ਦੇ ਵਿੱਚ ਜਿਹੜਾ ਰੰਗਿਆ ਗਿਆ ਸਾਵਣ ਦੇ ਮਹੀਨੇ ਦੇ ਵਿੱਚ, ਜਿਹੜਾ ਪਰਮੇਸ਼ਰ ਦੇ ਨਾਲ ਪਿਆਰਿਓ ਜੁੜ ਗਿਆ, ਜਿਹਨੇ ਇੱਕ ਨਾਮ ਆਧਾਰ ਬਣਾ ਲਿਆ, ਉਹਦੇ ਵਾਸਤੇ ਵਿਖਿਆ ਰੰਗ ਕੁੜਾਵਿਆਂ ਦਿਸਣ ਸਭੇ ਛਾਰ। ਹੁਣ ਚਾਰ ਚੁਫੇਰੇ ਜਿਤਨੀ ਮਰਜ਼ੀ ਹਰਿਆਵਲ ਨੂੰ ਨਜ਼ਰ ਆਵੇ ਨਾ, ਜਿਹੜਾ ਪ੍ਰਭੂ ਦੇ ਪਿਆਰ ਦੇ ਵਿੱਚ ਰੰਗਿਆ ਜਾਂਦਾ ਹੈ ਨਾ ਪਿਆਰਿਓ, ਉਹਦੇ ਵਾਸਤੇ ਪਰਮਾਤਮਾ ਦੇ ਨਾਮ ਦਾ ਹੀ ਖੇੜਾ ਹੈ। ਜਦੋਂ ਚਾਰੇ ਪਾਸੇ ਮੌਲਿਆ ਸਮਾਂ ਦੇਖਦਾ ਹੈ, ਚਾਰ ਚੁਫੇਰੇ ਕਾਇਨਾਤ ਦੇਖਦਾ ਹੈ, ਚਾਰ ਚੁਫੇਰੇ ਮੋਰ ਖੁਸ਼ ਹੋ ਕੇ ਕੂਕਦੇ ਨੇ, ਪੈਲਾਂ ਪਾਉਂਦੇ ਨੇ, ਹਰ ਬਸ਼ਰ, ਹਰ ਪਸ਼ੂ, ਹਰ ਪੰਛੀ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਿਆ ਹੈ। ਤੇ ਮਨੁੱਖ ਵੀ ਪਿਆਰਿਓ ਜਿਹੜਾ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਗਿਆ, ਵਿਖਿਆ ਰੰਗ ਭਾਵ ਦੁਨੀਆ ਦੇ ਜਗਤ ਦੇ ਰੰਗਾਂ ਤੋਂ ਪਰਾਮ ਹੋ ਕੇ ਜਿਹੜਾ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗਿਆ ਗਿਆ, ਉਹਨੂੰ ਸਾਰੇ ਬੰਨੇ ਪਰਮੇਸ਼ਰ ਦੀ ਕਾਇਨਾਤ ਨਜ਼ਰ ਆਉਂਦੀ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਆਪਾਂ ਵਿਚਾਰ ਕੀਤੀ ਹੈ ਨਾ ਕਿ ਬਬੀਹਾ ਇੱਕ ਬੂੰਦ ਨੂੰ ਤਰਸਦਾ ਹੈ, ਤੇ ਪਿਆਰਿਓ ਸਾਧ ਸੰਗਤ ਦੇ ਵਿੱਚ ਬਹਿ ਕੇ ਜਿਹੜਾ ਅੰਮ੍ਰਿਤ ਰੂਪੀ ਸ਼ਬਦ ਦੀ ਬੂੰਦ ਹੈ ਉਸ ਨੂੰ ਪੀਵਣ ਵਾਸਤੇ ਸਾਧ ਸੰਗਤ ਦੇ ਵਿੱਚ ਬੈਠ ਕੇ ਜਿਹੜਾ ਸਿਮਰਨ ਸੁਣਿਆ ਜਾਵੇ, ਕੀਤਾ ਜਾਵੇ, ਪਰਮੇਸ਼ਰ ਦੇ ਨਾਲ ਜੁੜਿਆ ਜਾਵੇ, ਉਹ ਵੀ ਇੱਕ ਬਬੀਹੇ ਦੀ ਨਿਆਈ ਹੈ। ਜਿਵੇਂ ਇੱਕ ਬੂੰਦ ਨਾਲ ਤ੍ਰਿਪਤ ਹੋ ਜਾਂਦਾ ਹੈ। ਤੇ ਸਤਿਗੁਰੂ ਵੀ ਕਹਿੰਦੇ ਨੇ ਕਿ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬੌੜ ਨਾ ਭਵਜਲ ਫੇਰਾ। ਪਿਆਰਿਓ, ਸਾਨੂੰ ਤੇ ਸੌਖਾ ਰਸਤਾ ਦੱਸਿਆ।
ਇੰਨਾ ਸੌਖਾ ਰਸਤਾ ਦੱਸਿਆ ਪਿਆਰਿਓ, ਇੱਕ ਛਿਣ ਦੇ ਵਿੱਚ, ਅੱਖ ਝਮਕਣ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੇ ਨਾਲ ਅਸੀਂ ਜੁੜ ਗਏ ਨਾ, ਤੇ ਸਾਡਾ ਪਾਰ ਉਤਾਰਾ ਹੋ ਜਾਣਾ। ਕਈ ਸਾਧੂ ਪਤਾ ਨਹੀਂ ਕਿੰਨੇ ਕਿੰਨੇ ਯੁੱਗ ਭਗਤੀਆਂ ਕਰਦੇ ਆ, ਸੰਪੂਰਨ ਨਹੀਂ ਹੁੰਦੀ, ਪਰ ਸਾਡੇ ਸਤਿਗੁਰੂ ਨੇ ਐਸਾ ਰਸਤਾ ਬਖਸ਼ਿਸ਼ ਕਰ ਦਿੱਤਾ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਇੱਕ ਸ਼ਬਦ ਮੇਰੇ ਹਿਰਦੇ 'ਚ ਵਸ ਗਿਆ, ਬਹੁੜ ਨਾ ਭਵਜਲ ਫੇਰਾ ਮੈਨੂੰ ਦੁਬਾਰਾ ਦੁਨੀਆ 'ਚ ਨਹੀਂ ਪਾਉਣਾ ਪਵੇਗਾ। ਸੋ ਅੱਗੇ ਕੀ ਕਹਿੰਦੇ ਨੇ ਸਤਿਗੁਰੂ? ਵਣ ਤ੍ਰਿਣ ਪ੍ਰਭ ਸੰਗ ਮੌਲਿਆ ਸਮਰਥ ਪੁਰਖ ਅਪਾਰ। ਵਣ ਤ੍ਰਿਣ ਜਿਹੜੇ ਰੁੱਖ ਪੱਤੇ ਫੁੱਲ ਸਾਰੇ ਪ੍ਰਭੂ ਦੀ ਕਿਰਪਾ ਦੇ ਨਾਲ ਜਦੋਂ ਬਾਰਿਸ਼ ਹੋਈ, ਮੀਂਹ ਪਿਆ ਤੇ ਉਹ ਮੌਲ ਉੱਠੇ, ਉਹਨਾਂ ਦੇ ਉੱਤੇ ਖੇੜਾ ਆ ਗਿਆ। ਔਰ ਸਮਰਥ ਪੁਰਖ ਅਪਾਰ ਜੋ ਸਤਿਗੁਰੂ ਦੇ ਸਿਮਰਨ ਵਾਲੇ ਗੁਰਮੁਖ ਪਿਆਰੇ ਨੇ, ਉਹਨਾਂ ਤੇ ਵੀ ਸਤਿਗੁਰੂ ਦੀ ਕਿਰਪਾ ਹੋ ਗਈ। ਹਰ ਮਿਲਨੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਤੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਐਸਾ ਸਮਾਂ ਬਖਸ਼ਿਸ਼ ਕੀਤਾ ਹੀ ਮਾਲਕਾ, ਤੇ ਮੇਰੇ ਮਨ ਦੀ ਵੀ ਲੋਚਾ ਹੈ। ਕੀ ਲੋਚ ਹੈ? ਲੋਚਾ ਹੈ ਮਿਲਣ ਦੀ ਅਕਾਲ ਪੁਰਖ ਪਰਮਾਤਮਾ ਨੂੰ, ਤੇ ਐਸੇ ਕਰਮ ਬਣਾ ਦੇ ਤੇਰੇ ਨਾਲ ਮਿਲਾਪ ਹੋ ਜਾਏ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ ਪਿਆਰਿਓ, ਵਣ ਤਿਨ ਪ੍ਰਭ ਸੰਗ ਮੌਲਿਆ ਸਮਰਥ ਪੁਰਖ ਅਪਾਰ, ਹਰ ਮਿਲਨੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਹਰੀ ਪਰਮਾਤਮਾ ਕਰਮ ਬਣਾ ਦੇ ਐਸੇ, ਮੇਰਾ ਮਨ ਵੀ ਲੋਚਦਾ ਮੈਂ ਤੈਨੂੰ ਮਿਲਾਂ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ। ਤੇ ਸਤਿਗੁਰੂ ਕਹਿੰਦੇ ਨੇ ਕਿ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਪ੍ਰਭੂ ਪਤੀ ਪਰਮਾਤਮਾ ਨੂੰ ਪਾ ਲਿਆ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ, ਉਹਨਾਂ ਤੋਂ ਮੈਂ ਸਦਕੇ ਜਾਂਦਾ ਹਾਂ, ਉਹਨਾਂ ਤੋਂ ਮੈਂ ਵਾਰਨੇ ਜਾਂਦਾ ਹਾਂ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਐ ਅਕਾਲ ਪੁਰਖ ਪਰਮਾਤਮਾ, ਤੇਰੇ ਦਰ ਦਾ ਭਵਰਾ ਨਾਨਕ, ਪੰਜਵਾਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਆਪ ਜੀ ਦੇ ਦਰ ਤੇ ਅਰਦਾਸ ਬੇਨਤੀ ਕਰਦਾ ਹੈ ਕਿ ਸ਼ਬਦਾਂ ਦੇ ਨਾਲ ਦੁਨੀਆ ਨੂੰ ਸਵਾਰਨ ਵਾਲਿਆ ਮੇਰੇ ਤੇ ਵੀ ਮਾਇਆ ਕਰਦੇ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਤੇ ਪਿਆਰਿਓ, ਸਾਵਣ ਦਾ ਮਹੀਨਾ ਉਹਨਾਂ ਵਾਸਤੇ ਵਧੀਆ ਹੈ, ਉਹੀ ਜੀਵ ਰੂਪੀ ਇਸਤਰੀਆਂ ਸੁਹਾਗਣਾ ਭਾਗਣਾ ਨੇ ਜਿਨ੍ਹਾਂ ਨੇ ਹਰੀ ਪਰਮਾਤਮਾ ਦੇ ਨਾਮ ਨੂੰ ਕੰਠ ਦੇ ਵਿੱਚ ਇਸ ਤਰ੍ਹਾਂ ਚਲਾਇਆ ਜਿਵੇਂ ਹਿਰਦੇ ਦੇ ਵਿੱਚ ਉਸ ਨੂੰ ਇਸ ਤਰ੍ਹਾਂ ਚਲਾਇਆ ਜਿਵੇਂ ਕਿ ਹਾਰ ਪਰੋ ਕੇ ਗਲ ਦੇ ਵਿੱਚ ਪਾ ਲਈਏ, ਉਸ ਤਰੀਕੇ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਚਲਾ ਲਿਆ, ਜਾਣੀ ਕਿ ਅੰਦਰ ਜਿਵੇਂ ਖੂਹ ਦੀਆਂ ਟਿੰਡਾਂ ਚੱਲਦੀਆਂ ਨੇ, ਜਿਵੇਂ ਮਾਲਾ ਦੇ ਮਣਕੇ ਚੱਲਦੇ ਨੇ। ਹਾਥ ਪਾਉ ਕਾ ਸਭ ਕਾਮ ਸਾਜ, ਚੇਤ ਨਿਰੰਜਣ ਨਾਲ ਪਿਆਰਿਓ ਆਪਣੇ ਕਾਰੋਬਾਰ ਕਰਦਿਆਂ ਹੋਇਆਂ ਆਪਾਂ ਚਿੱਤ ਜਿਹੜਾ ਪਰਮੇਸ਼ਰ ਦੇ ਨਾਲ ਜੋੜਨਾ ਹੈ। ਪਰਮੇਸ਼ਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੂਹ ਸਾਧ ਸੰਗਤ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰੇ ਸਤਿਗੁਰੂ ਸੱਚੇ ਪਾਤਸ਼ਾਹ, ਕਦਮ ਕਦਮ ਲੇਖੇ ਲਾਵੇ। ਸਾਵਣ ਦਾ ਮਹੀਨਾ ਸਮੂਹ ਸਾਧ ਸੰਗਤ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ, ਹਰ ਪਾਸੇ ਖੁਸ਼ੀਆਂ ਹੋਣ, ਖੇੜੇ ਹੋਣ। ਸਮੂਹ ਸਾਧ ਸੰਗਤ ਦੇ ਸਤਿਗੁਰੂ ਮਿਹਰ ਭਰਿਆ ਹੱਥ ਰੱਖਣ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।